ਬੇਬੇ ਹਰਬੀਬ ਕੌਰ ਆਏ ਜੀ, ਬੇਬੇ ਹਰਬੀਬ ਕੌਰ ਆ ਹੈ, ਬੇਬੇ ਅਮਰਜੀਤ ਕੌਰ ਜੀ। ਬਸ ਤੁਸੀਂ ਦੱਸਣਾ ਕਿ ਵੱਡੀ ਭੈਣ ਕੌਣ ਹੈ ਤੇ ਛੋਟੀ ਭੈਣ ਕੌਣ ਹੈ ਜੀ। ਉਮਰਾਂ ਦਾ ਸਾਥ ਹੁੰਦਾ ਜੀ, ਭੈਣਾਂ ਭਰਾਵਾਂ ਦਾ ਪਿਆਰ ਜਿਹੜਾ ਹੁੰਦਾ ਨਾ ਜੀ, ਉਹ ਬੜੀ ਖਾਸ ਚੀਜ਼ ਹੁੰਦੀ ਹੈ। ਇੱਥੇ ਗੱਲ ਮੈਂ ਜ਼ਰੂਰ ਕਹਾਂਗਾ, ਭਰਾਵਾਂ ਦਾ ਪਿਆਰ ਬੜਾ ਖਾਸ ਹੁੰਦਾ, ਪਰ ਭੈਣਾਂ ਦਾ ਪਿਆਰ ਉਸ ਤੋਂ ਵੀ ਜ਼ਿਆਦਾ ਖਾਸ ਹੁੰਦਾ ਹੈ ਜੀ।
ਹਾਂ ਹਾਂ, ਹਾਂ, ਸਹੀ ਪੁੱਤ।
ਆਹ ਹੈ ਨਾ ਗੱਲ ਸਹੀ? ਸਹੀ ਗੱਲ ਕਹੀ ਨਾ ਜੀ? ਦੋ ਭੈਣਾਂ, ਜਿਨ੍ਹਾਂ ਦੀਆਂ ਦੋ ਲੜਕੀਆਂ ਹੁੰਦੀਆਂ ਨਾ ਜੀ, ਉਹ ਉਹ ਬੜੇ ਖੁਸ਼ ਨਸੀਬ ਹੁੰਦੇ।
ਹਾਂ
ਦੋਨਾਂ ਭੈਣਾਂ ਦਾ ਜਿਹੜਾ ਆਪਸ 'ਚ ਪਿਆਰ ਬਹੁਤ ਹੁੰਦਾ, ਭੈਣ ਭਰਾ ਦਾ ਵੀ ਹੁੰਦਾ ਹੈ, ਲੇਕਿਨ ਭੈਣਾਂ ਦਾ ਪਿਆਰ ਬਹੁਤ ਵਧੀਆ ਜੀ।
ਹਾਂ। ਨਾਲੇ ਪੁੱਤ, ਜੇ ਦੋ ਲੜਕੀਆਂ ਵੀ ਹੈਗੀਆਂ, ਉਹ ਕਹਿੰਦੇ ਵੀ ਸ਼ੁਕਰ ਸਾਡਾ ਮਿਲਣ ਵਰਤਤਾ ਹੈ।
ਹਾਂ
ਜੇ ਦੋਏ ਭੈਣਾਂ ਵੀ ਹੈਗੀਆਂ, ਇਹ ਵੀ ਸ਼ੁਕਰ ਹੈ।
ਹਾਂ ਹੂੰ
ਇਹ ਕਹਿੰਦੇ ਹੈ ਵੀ ਦੋਏ ਚੱਲ ਭਾਈ ਤਾਂ ਖਬਰੇ ਨਾ ਵੀ ਵਰਤਦਾ, ਭੈਣਾਂ ਭੈਣਾਂ ਵਰਤਣਗੀਆਂ।
ਹਾਂ, ਹਾਂ, ਭੈਣਾਂ ਭੈਣਾਂ ਵਰਤਣਗੀਆਂ।
ਹਾਂ, ਵੀ ਦੋ ਤਾਂ ਹੈ ਸਾਰੇ ਮੰਗਣ।
ਹੂੰ ਹਾਂ, ਇੱਕ ਵਾਰੀ ਜੱਫੀ ਪਾ ਕੇ ਦਿਖਾਓ ਦੋਹੇ ਜੀ। ਆਹ ਦੇਖੋ ਜੀ, ਪਾਓ ਜੱਫੀ ਜਰਾ ਜੀ। ਆਹ ਬੇਬੇ ਹਰਬੀਬ ਕੌਰ ਤੇ ਬੇਬੇ ਅਮਰਜੀਤ ਕੌਰ। ਆ ਸੋਟੀ ਇੱਧਰ ਰੱਖ ਦਿਓ ਜਰਾ। ਹਾਂ, ਐਦਾਂ ਪਾ ਕੇ ਦਿਖਾਓ ਜੀ। ਆਹ ਦੇਖੋ ਜੀ ਦੋਹੇ ਭੈਣਾਂ ਦੀ, ਆਹ ਲਓ ਜੀ, ਦੋਹੇ ਭੈਣਾਂ ਦਾ ਪਿਆਰ ਜੀ, ਬੜਾ ਜ਼ਬਰਦਸਤ ਪਿਆਰ ਹੈ ਜੀ। ਔਰ ਦੇਖੋ ਇੱਕ ਯਾਦ, ਚਿਰਾਂ ਦੀ ਯਾਦ, ਬਚਪਨ ਦੀਆਂ ਇਹ ਇਕੱਠੀਆਂ ਰਹੀਆਂ ਤੇ ਇੱਕੋ ਘਰ ਦੇ ਵਿੱਚ ਵਿਆਹੀਆਂ ਜੀ ਔਰ ਇੱਥੇ ਹੀ ਰਹਿੰਦੀਆਂ। ਇਹ ਤੁਹਾਡਾ ਆਪਣਾ ਪਿਓਕਿਆਂ ਦਾ ਹੀ ਪਿੰਡ ਹੈ ਨਾ ਜੀ?
ਹਾਂ ਪੁੱਤ।
ਹਾਂ, ਪਿਓਕਿਆਂ ਦੇ ਪਿੰਡ ਹੈ। ਬਾਪੂ ਹੋਰੀ ਇੱਥੇ ਹੀ ਇੱਥੇ ਆਏ?
ਹਾਂ ਹਾਂ।
ਹਾਂ ਹਾਂ।
ਹਾਂ, ਉਹ ਇੱਥੇ ਆਏ, ਪਿਓਕਿਆਂ ਦਾ ਪਿੰਡ ਹੈ।
ਅਸੀਂ ਹਾਂ, ਅਸੀਂ ਨਹੀਂ ਗਈਆਂ, ਉਹਨਾਂ ਨੂੰ ਲਿਆਂਦਾ ਇੱਥੇ।
ਉਹਨਾਂ ਨੂੰ ਲਿਆਉਂਦਾ। ਬੜੀ ਵਧੀਆ ਗੱਲ ਕਹੀ ਹੈ ਜੀ।
ਆ ਸਾਡੇ ਭਾਈ ਨਹੀਂ ਥਾ ਬੇ, ਸਾਡੇ ਭਾਈ ਨਹੀਂ ਥਾ।
ਅੱਛਾ, ਭਾਈ ਦੋਹੇ ਭੈਣਾਂ ਦੀਆਂ ਤੁਸੀਂ?
ਹਾਂ, ਬਸ ਦੋ ਹੀ ਤੀ।
ਹੂੰ। ਲਓ ਜੀ, ਸਵਾਲ ਫੇਰ ਵੀ ਜਾਰੀ ਹੈ ਜੀ, ਗੱਲਬਾਤ ਵੀ ਆਪਾਂ ਇਹਨਾਂ ਦੇ ਨਾਲ ਕਰ ਰਹੇ ਹਾਂ ਜੀ। ਬੇਬੇ ਅਮਰਜੀਤ ਕੌਰ ਆ ਨੇ ਜੀ, ਆ ਹੈਗੇ ਨੇ ਬੇਬੇ ਹਰਬੀਬ ਕੌਰ। ਪਿੰਡ ਦੁਗਰੀ ਦੇ ਵਿੱਚ ਵੀਡੀਓ ਬਣ ਰਿਹਾ। ਤੁਸੀਂ ਦੱਸਣਾ ਕਿ ਵੱਡੀ ਭੈਣ ਕੌਣ ਹੈ ਤੇ ਛੋਟੀ ਭੈਣ ਕੌਣ ਹੈ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਆ। ਅਜਿਹੇ ਵੀਡੀਓਜ਼ ਕਈ ਵਾਰ ਲੋਕ ਕਹਿੰਦੇ ਨੇ ਕਿਉਂ ਬਣਾਉਂਦੇ ਜੀ ਤੁਸੀਂ, ਵੱਡਾ ਕੌਣ, ਛੋਟਾ ਕੌਣ, ਸੱਸ ਕੌਣ, ਨੂੰਹ ਕੌਣ ਜੀ। ਪਰ ਅਸੀਂ ਇਸ ਕਰਕੇ ਬਣਾਉਂਦੇ ਆ ਕਿ ਬਜ਼ੁਰਗਾਂ ਦੇ ਦਰਸ਼ਨ ਕਰਾ ਦਈਏ ਤੁਹਾਨੂੰ। ਮੈਂ ਪਹਿਲਾਂ ਵੀ ਕਿਹਾ, ਬਹਾਨਾ ਹੈ ਵੀਡੀਓ ਬਣਾਉਣ ਦਾ, ਅਸਲ ਗੱਲ ਇਹਨਾਂ ਦਾ ਆਸ਼ੀਰਵਾਦ ਲੈਣਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਸਬਸਕ੍ਰਾਈਬਰਸ ਹੈ, ਜਿਹੜੇ ਸਾਡੇ ਵੀਡੀਓਜ਼ ਦੇਖ ਰਹੇ ਹੈ, ਉਹਨਾਂ ਨੂੰ ਆਪਣੀ ਜਿਹੜੀ ਮਦਰ ਯਾਦ ਆ ਜਾਵੇ, ਮਾਂ ਯਾਦ ਆ ਜਾਵੇ, ਦਾਦੀ ਯਾਦ ਆ ਜਾਵੇ, ਭੂਆ ਯਾਦ ਆ ਜਾਵੇ, ਚਾਚੀ ਯਾਦ ਆ ਜਾਵੇ, ਤਾਈ ਯਾਦ ਆ ਜਾਵੇ ਜਾਂ ਪਿਤਾ ਜੀ, ਦਾਦਾ ਜੀ, ਇਹ ਬਜ਼ੁਰਗ ਯਾਦ ਆ ਜਾਣ। ਜੇ ਤੁਹਾਨੂੰ ਯਾਦ ਆਏ ਨਾ ਜੀ, ਤਾਂ ਜਰੂਰ ਕਮੈਂਟ ਕਰਿਓ। ਹਾਂ, ਜੇ ਤੁਹਾਡੇ ਆਲੇ ਦੁਆਲੇ ਵੀ ਇਸ ਤਰ੍ਹਾਂ ਦੇ ਕੋਈ ਜੋੜੇ ਰਹਿੰਦੇ ਨੇ, ਦੋ ਭੈਣਾਂ ਦੋ ਭਰਾ, ਤਾਂ ਉਹਨਾਂ ਦਾ ਨਾਮ ਵੀ ਲਿਖਿਓ ਜੀ। ਬੇਬੇ, ਇੱਕ ਕਰਾਲੀ ਅਸੀਂ ਵੀਡੀਓ ਸ਼ੂਟ ਕੀਤਾ ਸੀਗਾ, ਉੱਥੇ ਵੀ ਦੋ ਭਰਾਵਾਂ ਦਾ ਪਿਆਰ ਦਿਖਾਇਆ ਸੀ,
ਹਾਂ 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 ਹਾਂ
ਅੱਛਾ।
ਬਹੁਤ ਬਹੁਤ ਲੋਕਾਂ ਨੂੰ ਪਸੰਦ ਆਇਆ ਜੀ।
ਹਾਂ।